ਜਦੋਂ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਲਿਖਿਆ ਜ਼ਫ਼ਰਨਾਮਾ, ਫਤਿਹ ਦੀ ਚਿੱਠੀ ਔਰੰਗਜ਼ੇਬ ਬਾਦਸ਼ਾਹ ਨੇ ਪੜ੍ਹੀ, ਔਰੰਗਜ਼ੇਬ ਬਾਦਸ਼ਾਹ ਅੰਦਰੋਂ ਕੰਬਣ ਲੱਗਿਆ। ਉਸ ਨੂੰ ਆਪਣੇ ਕੀਤੇ ਹੋਏ ਪਾਪ ਚੇਤੇ ਆਉਣ ਲੱਗੇ, ਫੁੱਟ-ਫੁੱਟ ਕੇ ਰੋਣ ਲੱਗਿਆ। ਅੱਲਾ ਦੇ ਅੱਗੇ ਬੇਨਤੀ ਕਰਦਾ, ਅਰਜ਼ਾਂ ਕਰਦਾ, ਹੇ ਅੱਲਾ, ਮੇਰੇ ਵਰਗਾ ਕਿਸੇ ਹੋਰ ਨੂੰ ਬਾਦਸ਼ਾਹ ਨਾ ਬਣਾਈਂ। ਜੇ ਮੈਂ ਬਾਦਸ਼ਾਹ ਨਾ ਹੁੰਦਾ, ਇਤਨੇ ਵੱਡੇ ਪਾਪ ਮੈਂ ਨਾ ਕਰਦਾ। ਫੁੱਟ ਫੁੱਟ ਕੇ ਰੋ ਰਿਹਾ ਅਤੇ ਅੱਲਾ ਤਾਲਾ ਦੇ ਅੱਗੇ ਜੋ ਬੇਨਤੀਆਂ ਅਰਜ਼ਾਂ ਕਰਦਾ, ਬੜੇ ਪਿਆਰ ਨਾਲ ਸਰਵਣ ਕਰੋ।